ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀਆਂ ਪਿਆਰੀਆਂ ਸੰਗਤਾਂ ਨੂੰ ਬੇਨਤੀ ਹੈ, ਜੋ ਕਿ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਧੰਨਾ ਸਿੰਘ ਦੀ ਯਾਦ ਵਿੱਚ ਨੇੜੇ ਰੋਝਾਂ ਵਾਲੀ ਰਿਉਂਦ ਖੁਰਦ ਭੂੰਦੜਵਾਸ ਰਤਨਗੜ੍ਹ ਦੇ ਵਿਚਕਾਰ ਭਾਖੜਾ ਨਹਿਰ ਤੇ ਸਤਿਗੁਰਾਂ ਦੀ ਕਿਰਪਾ ਨਾਲ ਸੰਗਤਾਂ ਨੇ ਉਦਮ ਉਪਰਾਲਾ ਕੀਤਾ ਹੈ। ਜਿਹੜੀਆਂ ਹੜ੍ਹਾਂ ਪੀੜਾਂ ਦੇ ਵਿੱਚ ਜਾਨਾਂ ਚਲੀਆਂ ਗਈਆਂ, ਪਸ਼ੂ ਪੰਛੀ, ਬੜਾ ਨੁਕਸਾਨ ਹੋਇਆ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਸੰਗਤਾਂ ਨੇ ਕਈ ਦਿਨਾਂ ਤੋਂ ਲੈ ਕੇ ਸਹਿਜ ਪਾਠ ਪ੍ਰਾਰੰਭ ਹੋਏ ਹਨ। ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਾਏ ਜਾਣੇ ਨੇ 21 ਤਰੀਕ ਦਿਨ ਐਤਵਾਰ ਨੂੰ, ਪਰਸੋਂ ਨੂੰ। ਸੰਗਤਾਂ ਨੂੰ ਬੇਨਤੀ ਹੈ ਕਿ ਅਰਦਾਸ ਦੇ ਵਿੱਚ ਸ਼ਾਮਲ ਹੋਇਓ। ਜਿਹੜੀਆਂ ਆਤਮਾ ਪਾਣੀ ਦੇ ਵਿੱਚ ਤਿਰ ਗਈਆਂ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਦੇ ਅੱਗੇ ਅਰਦਾਸ ਕਰਨੀ ਆ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਜਿਹੜੇ ਲੰਗਰ ਲੈ ਕੇ ਆਏ ਨੇ ਵਿਦੇਸ਼ਾਂ ਦੇ ਵਿੱਚੋਂ, ਸੰਗਤਾਂ ਨੇ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਉਹਨਾਂ ਵਾਸਤੇ ਲੰਗਰਾਂ ਦੀ ਸੇਵਾ ਭੇਜੀ ਹੈ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਜਿਹੜੀਆਂ ਜਾਨਾਂ ਚਲੀਆਂ ਗਈਆਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ 21 ਤਰੀਕ ਦਿਨ ਐਤਵਾਰ ਨੂੰ, ਪਰਸੋਂ ਨੂੰ ਅਰਦਾਸ ਕਰਨੀ ਹੈ, ਭੋਗ ਪੈਣੇ ਹੈ, ਸਾਰੀ ਸੰਗਤ ਹਾਜ਼ਰੀਆਂ ਭਰਿਓ ਆ ਕੇ। ਉਹਨਾਂ ਦੀ ਅਰਦਾਸ ਦੇ ਵਿੱਚ ਜਰੂਰ ਸ਼ਾਮਲ ਹੋਇਓ, ਜਿਨ੍ਹਾਂ ਨੂੰ ਮਿੱਟੀ ਦੇ ਵਿੱਚੋਂ ਪੱਟ-ਪੱਟ ਕੇ ਕੱਢਿਆ, ਬੱਚੇ ਮਰ ਗਏ, ਮਾਤਾ ਚਲੀਆਂ ਗਈਆਂ, ਪਰਿਵਾਰਾਂ ਦੇ ਪਰਿਵਾਰ ਪਾਣੀ ਵਿੱਚ ਚਲੇ ਗਏ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਆਪਾਂ ਅਰਦਾਸ ਕਰਨੀ ਹੈ। ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਧੰਨਾ ਸਿੰਘ ਜੀ, ਸਾਡੇ ਸਤਿਕਾਰਯੋਗ ਪ੍ਰਬੰਧਕਾਂ ਨੇ, ਸੇਵਾਦਾਰਾਂ ਨੇ ਬਹੁਤ ਉਪਰਾਲਾ ਕੀਤਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬੇਨਤੀ ਨੂੰ ਕਰਿਓ ਪ੍ਰਵਾਨ, ਸਤਿਗੁਰ ਦਾ ਕਰਿਓ ਸ਼ੁਕਰਾਨਾ ਵੀ ਉਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਗੁਰੂ ਗਰੀਬ ਨਵਾਜ ਕਰੇ ਕਿਰਪਾ, ਕੀਤੀ ਹੋਈ ਸੰਗਤਾਂ ਦੀ ਫਰਿਆਦ, ਅੱਗੇ ਵਾਸਤੋਂ ਇਹੀ ਜਿਹੀ ਘਟਨਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀਆਂ ਪਿਆਰੀਆਂ ਸੰਗਤਾਂ ਨੂੰ ਬੇਨਤੀ ਹੈ, ਜੋ ਕਿ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਧੰਨਾ ਸਿੰਘ ਦੀ ਯਾਦ ਵਿੱਚ ਨੇੜੇ ਰੋਝਾਂ ਵਾਲੀ ਰਿਉਂਦ ਖੁਰਦ ਭੂੰਦੜਵਾਸ ਰਤਨਗੜ੍ਹ ਦੇ ਵਿਚਕਾਰ ਭਾਖੜਾ ਨਹਿਰ ਤੇ ਸਤਿਗੁਰਾਂ ਦੀ ਕਿਰਪਾ ਨਾਲ ਸੰਗਤਾਂ ਨੇ ਉਦਮ ਉਪਰਾਲਾ ਕੀਤਾ ਹੈ। ਜਿਹੜੀਆਂ ਹੜ੍ਹਾਂ ਪੀੜਾਂ ਦੇ ਵਿੱਚ ਜਾਨਾਂ ਚਲੀਆਂ ਗਈਆਂ, ਪਸ਼ੂ ਪੰਛੀ, ਬੜਾ ਨੁਕਸਾਨ ਹੋਇਆ।